ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Desh Duniya ਚੈਨਲ ਦੇ ਨਾਲ, ਮੈਂ ਹਾਂ ਸੁਖਵਿੰਦਰ ਸਿੰਘ ਜੀ। ਅੱਜ ਫਿਰੋਜ਼ਪੁਰ ਦੇ ਪੁਲ ਨੂੰ ਲੈ ਕੇ ਪਿਛਲੇ ਬਹੁਤ ਲੰਮੇ ਸਮੇਂ ਤੋਂ ਜਿਹੜਾ ਇਹ ਪੁਲ ਜਿਹੜਾ ਰੈਨੋਵੇਟ ਕੀਤਾ ਜਾ ਰਿਹਾ ਸੀਗਾ, ਅੱਜ ਜਿਹੜਾ ਪੁਲ ਹੈ ਰਣਬੀਰ ਸਿੰਘ ਭੁੱਲਰ ਦੇ ਵੱਲੋਂ ਅੱਜ ਜਿਹੜਾ ਇਹ ਖੋਲ੍ਹਿਆ ਗਿਆ ਹੈ। ਹਰੀ ਝੰਡੀ ਦੇ ਕੇ ਅੱਜ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੀਆਂ ਟ੍ਰੈਫਿਕ ਜਿਹੜੀ ਚੱਲਣੀ ਸ਼ੁਰੂ ਹੋ ਗਈ ਹੈ। ਤੁਸੀਂ ਤੁਹਾਨੂੰ ਦਿਖਾ ਦਿੰਦੇ ਤਸਵੀਰਾਂ ਦੇ ਵਿੱਚ, ਦੇਖੋ ਤੁਸੀਂ, ਇਹ ਜਿਹੜਾ ਪੁਲ ਖੁੱਲ੍ਹ ਚੁੱਕਾ ਹੈ। ਇਹ ਸੜਕ ਜਿਹੜੇ ਲੋਕ ਨੇ ਜਿਹੜੇ ਬਹੁਤ ਖੁਸ਼ੀ ਦਾ ਜਿਹੜਾ ਮਾਣ ਰਹੇ ਆਨੰਦ ਜਿਹੜਾ ਉਹ ਕਹਿ ਰਹੇ ਨੇ, ਸਾਨੂੰ ਬਹੁਤ ਖੁਸ਼ੀ ਹੋਈ ਇਹਦੇ ਨਾਲ ਨਾਲ ਜਿਵੇਂ ਪੁਲ ਖੁੱਲ੍ਹਾ, ਸਾਨੂੰ ਉਧਰ ਦੀ ਆਵਾਜਾਈ ਕਰਕੇ ਸਾਨੂੰ ਬੜੀ ਦਿੱਕਤ ਆਉਂਦੀ ਸੀਗੀ। ਅੱਜ ਇਹ ਜਿਹੜਾ ਪੁਲ ਖੁੱਲ੍ਹਣ ਨਾਲ ਅਸੀਂ ਜਿਹੜਾ ਪ੍ਰਸ਼ਾਸਨ ਦਾ ਤੇ ਐਮਐਲਏ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ। ਆਓ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਉਂਦੇ ਹਾਂ।
ਤੇ ਜਜ਼ਬਾ ਚਾਹੀਦਾ ਹੈ। ਜਿਵੇਂ ਕਿਸੇ ਨੇ ਕਿਹਾ, ਮੈਂ ਤੁਰਦਾ ਨਹੀਂ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਨੇ। ਗੱਲਾਂ ਕਰਨ ਨੂੰ ਬਹੁਤ ਐਮਐਲਏ, ਐਮਪੀ, ਮੰਤਰੀ ਬਹੁਤ ਬਣ ਜਾਂਦੇ ਨੇ, ਪਰ ਉਹਦੇ ਵਾਸਤੇ ਦਿਲ ਚਾਹੀਦਾ, ਦਲੇਰੀ ਚਾਹੀਦੀ ਹੈ।
ਸਰ, ਅੱਜ ਇੱਕ ਚੀਜ਼ ਅਸੀਂ ਦੇਖੀ ਕਿ ਅੱਜ ਮੌਜੂਦਾ ਐਮਐਲਏ ਵੀ ਇੱਥੇ ਸੀਗੇ, ਤੁਸੀਂ ਵੀ ਇਕੱਠੇ ਇਕੱਠੇ ਨਹੀਂ ਸੀਗੇ, ਅੱਗੇ ਪਿੱਛੇ ਸੀਗੇ।
ਉਹ ਆਪਦਾ ਕੰਮ ਕਰਦੇ, ਮੈਂ ਆਪਦਾ ਕੰਮ ਕਰਦਾ। ਦੇਖੋ, ਗੱਲ ਇਹ ਹੁੰਦੀ ਕਿ ਆਪੋਜੀਸ਼ਨ ਦੇ ਵਿੱਚ ਜਿਹੜਾ ਹੈਗਾ ਮੁੱਦਿਆਂ ਨੂੰ ਚੱਕਣਾ ਚਾਹੀਦਾ, ਕਿੱਥੇ ਗਲਤੀਆਂ ਦੱਸਣੀਆਂ ਚਾਹੀਦੀਆਂ, ਲੋਕਾਂ ਦੇ ਵਿੱਚ ਜਾਣਾ ਚਾਹੀਦਾ ਹੈ। ਲੋਕਾਂ ਨੇ ਉਹਦਾ ਜਿਹੜਾ ਹੈਗਾ ਕਿ ਅੱਗੇ ਉਹਨੂੰ ਡਿਸਾਈਡ ਕਰਨਾ ਕਿ ਕਿਵੇਂ ਹੈ। ਇਸ ਕਰਕੇ ਮੇਰੀ ਕਿਸੇ ਨਾਲ ਕੋਈ ਜਾਤੀ ਲੜਾਈ ਨਹੀਂ, ਨਾ ਮੈਂ ਜਾਤੀ ਲੜਾਈ ਲੜਦਾ। ਮੈਂ ਫਿਰੋਜ਼ਪੁਰ ਦੀ ਡਿਵੈਲਪਮੈਂਟ ਵਾਸਤੇ ਆਇਆ ਸੀ, ਡਿਵੈਲਪਮੈਂਟ ਕਰਦਾ ਰਹਾਂਗਾ। ਇਹ ਮੇਰੀ ਜਨਮ ਭੂਮੀ ਹੈ, ਉਹਨੂੰ ਮੈਂ ਕਰਮ ਭੂਮੀ ਦੇ ਵਿੱਚ ਬਦਲ ਕੇ ਛੱਡਾਂਗਾ। ਮੈਂ ਤੁਹਾਡੇ ਨਾਲ ਵਾਅਦਾ ਕਰਕੇ ਗਿਆ ਸੀ, 2012 ਦੇ ਵਿੱਚ ਪੀਜੀਆਈ ਆਇਆ ਸੀ, ਉੱਥੇ ਬੜੀ ਸਿਆਸਤ ਹੋਈ, ਅਕਾਲੀ ਦਲ ਬੀਜੇਪੀ ਨੇ ਬੜੀ ਸਿਆਸਤ ਕੀਤੀ। 2014 ਦੇ ਵਿੱਚ ਉਹਨਾਂ ਦੀ ਸਰਕਾਰ ਆ ਗਈ, ਉੱਥੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਕਿ ਮੈਂ ਏਮਜ਼ ਲਿਆਇਆ। ਮੈਂ ਕਿਹਾ, ਬਾਬਾ ਜੀ, ਕਿਉਂ ਸਾਨੂੰ ਫੱਕਰਾਂ ਨੂੰ ਮਜ਼ਾਕ ਕਰਦੇ ਹੋ? ਭਾਵੇਂ ਚਾਰ ਏਮਜ਼ ਲਿਆਈ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਇਹ ਪੀਜੀਆਈ ਫਿਰੋਜ਼ਪੁਰ ਦਾ ਬਣ ਕੇ ਰਹੂਗਾ, ਮੈਂ ਰਹਾ ਜਾਂ ਨਾ ਰਹਾ। ਅੱਜ ਉਹ ਪੀਜੀਆਈ ਸ਼ੁਰੂ ਹੋ ਗਿਆ। ਹਲੇ ਅਸੀਂ 100 ਬੈੱਡ ਦਾ ਬਣਾ ਰਹੇ ਹਾਂ, ਉਹਨੂੰ 300 ਬੈੱਡ ਤੱਕ ਲੈ ਕੇ ਜਾਣਾ ਹੈ। ਉਹਦੇ 'ਚ ਮੈਡੀਕਲ ਕਾਲਜ ਵੀ ਬਣਨਾ ਹੈ। ਘੱਟੋ ਘੱਟ 2000 ਤੋਂ ਲੈ ਕੇ 3000 ਕਰੋੜ ਰੁਪਇਆ ਉੱਥੇ ਲੱਗਣਾ ਹੈ। ਉਹਦੇ 'ਚ ਕਈ ਹਜ਼ਾਰ ਲੋਕਾਂ ਨੂੰ ਨੌਕਰੀਆਂ ਮਿਲਣੀਆਂ, ਕਿਉਂਕਿ ਇਹ ਬਾਰਡਰ ਤੇ ਬੈਕਵਰਡ ਏਰੀਆ ਹੈ। ਮੈਂ ਅੱਜ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਸਾਡੇ ਛੋਟੇ ਛੋਟੇ ਬੱਚੇ ਜਿਹੜੇ ਪਲੱਸ 2 ਵਾਲੇ, ਉਸ ਤੋਂ ਬਾਅਦ ਉਹ ਸਾਰੇ ਜਿਹੜੇ ਹੈਗੇ ਵਿਦੇਸ਼ਾਂ ਦੇ ਵਿੱਚ ਤੁਰੇ ਜਾਂਦੇ ਨੇ। ਕਿਉਂ ਤੁਰੇ ਜਾਂਦੇ ਨੇ? ਉਹਦਾ ਕਾਰਨ ਹੈ ਕਿ ਇੱਥੇ ਨੌਕਰੀਆਂ ਨਹੀਂ ਹੈ। ਕਿਸੇ ਮਾਂ ਦਾ ਦਿਲ ਨਹੀਂ ਕਰਦਾ ਕਿ ਆਪਦੇ ਪੁੱਤ ਨੂੰ ਬਾਹਰ ਭੇਜਿਆ ਜਾਵੇ। ਇਸ ਕਰਕੇ ਸ਼ਹਿਰ ਜਿਹੜਾ ਮੇਰੇ ਵਾਸਤੇ ਮੇਰੀ ਜਨਮ ਭੂਮੀ ਹੈ, ਮੈਂ ਇਹਨੂੰ ਕਰਮ ਭੂਮੀ ਦੇ ਵਿੱਚ ਬਦਲਣ ਦੇ ਵਾਸਤੇ ਆਇਆ ਹਾਂ। ਇਹ ਤਾਂ ਐਵੇਂ ਖੁੰਦਕਾਂ ਕੱਢਦੇ, ਮੈਂ ਖੁੰਦਕਾਂ ਨਹੀਂ ਕੱਢਦਾ, ਪਰ ਇਹਨਾਂ ਨੂੰ ਦੱਸਣਾ ਚਾਹੁੰਦਾ, 100 ਸੁਨਾਰ ਦੀ ਇੱਕ ਲੁਹਾਰ ਦੀ, ਬੰਦੇ ਬਣ ਜਾਓ, ਨਹੀਂ ਤਾਂ ਫਿਰੋਜ਼ਪੁਰ ਵਾਲੇ ਬੰਦੇ ਬਣਾ ਕੇ ਛੱਡਣਗੇ ਤੁਹਾਨੂੰ, ਮੇਰਾ ਵਾਅਦਾ ਹੈ।
ਇਹ ਕਿਹੜਾ ਪੁਲ ਹੈਗਾ ਜੀ?
ਬਿਲਕੁਲ ਹੋ ਰਿਹਾ ਜੀ। ਉਸ ਦਾ ਕਾਰਨ ਇਹ ਆ ਵੀ ਅੱਜ ਰਾਮ ਜੀ ਦੇ ਉੱਥੇ ਜਿਹੜੇ ਮੰਦਿਰ ਦੀ ਖੁਸ਼ੀ ਦੇ ਵਿੱਚ ਅਸੀਂ ਇਹਨੂੰ ਖੋਲ੍ਹ ਰਹੇ ਹਾਂ ਕਿ ਤਾਂ ਜੋ ਜਿਹੜੇ ਸਾਡੇ ਫਿਰੋਜ਼ਪੁਰ ਵਾਸੀ ਆ, ਉਹ ਟ੍ਰੈਫਿਕ ਤੋਂ ਬਚ ਸਕਣ। ਔਰ ਜਿਹੜੀ ਇਹਦੀ ਇਸ ਤੋਂ ਬਾਅਦ ਜਿਹੜੀ ਲੁੱਕ ਵਗੈਰਾ ਜਿਹੜੀ ਹੋਰ ਪੈਣਾ ਸਮਾਨ, ਕਿਉਂਕਿ ਹੁਣ ਮੌਸਮ ਦੀ ਖਰਾਬੀ ਕਰਕੇ ਹੁਣੇ ਪੈ ਨਹੀਂ ਸੀ ਸਕਦਾ, ਲੇਕਿਨ ਇਹ ਰੇਲਵੇ ਵੱਲੋਂ ਤਿਆਰ ਸੀ, ਲੇਕਿਨ ਮੌਸਮ ਦੀ ਖਰਾਬੀ ਕਰਕੇ ਅਸੀਂ ਉਹ ਨਹੀਂ ਪਾ ਸਕਦੇ ਔਰ ਇਸ ਕਰਕੇ ਅਸੀਂ ਇਹਨੂੰ ਫੋਰ ਵੀਲਰ ਲਈ, ਟੂ ਵੀਲਰ ਲਈ ਔਰ ਥ੍ਰੀ ਵੀਲਰ ਲਈ ਇਹਨੂੰ ਓਪਨ ਕਰ ਰਹੇ ਹਾਂ। ਸਾਡੇ ਨਾਲ ਮਾਣਯੋਗ ਸਾਡੇ ਰੇਲਵੇ ਦੇ ਇੰਜੀਨੀਅਰ ਵੀ ਖੜ੍ਹੇ ਨੇ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਇਹ ਕੰਸਟਰਕਸ਼ਨ ਹੋਈ ਆ ਔਰ ਬਹੁਤ ਵਧੀਆ ਕੰਸਟਰਕਸ਼ਨ ਹੋਈ ਆ ਔਰ ਇਹਦਾ ਜਿਹੜਾ ਅਸੀਂ ਅਗਾਮ ਜਿਹੜਾ ਆ ਉਹ ਅੱਜ ਤੋਂ ਇਹਨੂੰ ਲੋਕਾਂ ਨੂੰ ਸਪੁਰਦ ਕਰ ਰਹੇ ਹਾਂ।
ਤਾਂ ਸਰ, ਇਹ ਮਤਲਬ ਹੁਣ ਸਹੀ ਹੈਗਾ ਵਾ ਇਹ ਰੇਲਵੇ? ਬੜੀ ਦਿੱਕਤ ਹੈਗੀ ਸੀ ਲੋਕਾਂ ਨੂੰ।
ਹਾਂ, ਕਾਫੀ ਦਿੱਕਤ ਸੀਗੀ ਜੀ ਔਰ ਲੋਕਾਂ ਨੇ ਬੜਾ ਵੱਡਾ ਸਾਥ ਦਿੱਤਾ, ਸਹਿਯੋਗ ਦਿੱਤਾ। ਵਨ ਵੇ ਟ੍ਰੈਫਿਕ ਕੀਤਾ ਸੀਗਾ ਔਰ ਉਸ ਦੇ ਨਾਲ ਵੀ ਲੋਕਾਂ ਨੇ ਸਾਥ ਦਿੱਤਾ ਔਰ ਕਿਸੇ ਨੂੰ ਤਕਲੀਫ ਨਹੀਂ ਆਉਣ ਦਿੱਤੀ। ਇਸ ਪੁਲ ਬਣਾਉਣ ਦੇ ਦੌਰਾਨ ਸਾਡਾ ਰੇਲਵੇ ਦੇ ਅਧਿਕਾਰੀਆਂ ਵੀ ਸਾਥ ਦਿੱਤਾ, ਪੁਲਿਸ ਪ੍ਰਸ਼ਾਸਨ ਨੇ ਵੀ ਬਹੁਤ ਵਧੀਆ ਕੰਮ ਕੀਤਾ, ਟ੍ਰੈਫਿਕ ਨੇ, ਇੰਚਾਰਜਸ ਨੇ ਵੀ ਬਹੁਤ ਵਧੀਆ ਕੰਮ ਕੀਤਾ ਔਰ ਪੂਰੀ ਤਰ੍ਹਾਂ ਜਿਹੜਾ ਆ ਇਹ ਪੁਲ ਬੰਦ ਹੋਣ ਦੇ ਬਾਵਜੂਦ ਵੀ ਲੋਕਾਂ ਨੂੰ ਦਿੱਕਤ ਨਹੀਂ ਆਉਣ ਦਿੱਤੀ।
ਤਾਂ ਪੀਸੀ ਪੀਸੀ ਬਾਅਦ ਚ ਪਏਗੀ ਸਰ?
ਹਾਂਜੀ, ਪੀਸੀ ਮੌਸਮ ਖੁੱਲ੍ਹਾ।
ਸਰ, ਇਹ ਸੀਮਤ ਸਮਝ ਲਈਏ ਕਿ ਲਗਾ ਹੁਣ ਪਰਮਾਨੈਂਟ ਹੀ ਖੁੱਲ ਗਿਆ ਸਰ?
ਨਹੀਂ ਨਹੀਂ, ਇਹ ਖੁੱਲ੍ਹ ਹੀ ਗਿਆ ਜੀ ਔਰ ਇਹ ਕਿਉਂਕਿ ਟੂ ਵੀਲਰ ਔਰ ਫੋਰ ਵੀਲਰ ਵਾਲੇ ਨੂੰ ਕੋਈ ਦਿੱਕਤ ਨਹੀਂ ਆਉਣੀ।
ਹੈਵੀ ਵਹੀਕਲ ਨਹੀਂ ਆਏਗਾ।
ਬਿਲਕੁਲ। ਔਰ ਮੈਂ ਰੇਲਵੇ ਦੇ ਇੰਜੀਨੀਅਰਸ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਜੇ ਕੋਈ ਥੋੜ੍ਹੀ ਬਹੁਤੀ ਰਿਪੇਅਰ ਹੋਊਗੀ ਕਰਕੇ ਪੀਸੀ ਉਹ ਪਾ ਦੇਣਗੇ, ਲੇਕਿਨ ਪੀਸੀ ਲਈ ਕਿਉਂਕਿ ਅਸੀਂ ਇਹਨੂੰ ਇਹ ਪੁਲ ਲੋਕਾਂ ਨੂੰ ਸਪੁਰਦ ਕਰਨਾ ਸੀ, ਲੇਕਿਨ ਮੌਸਮ ਬਹੁਤ ਜ਼ਿਆਦਾ ਠੰਡਾ ਹੋਣ ਕਰਕੇ ਜਿਹੜਾ ਆ ਉਹ ਪੀਸੀ ਨਹੀਂ ਪੈ ਸਕਦੀ। ਸੋ ਜਦੋਂ ਵੀ ਧੁੱਪਾਂ ਨਿਕਲੀਆਂ, ਨਾਲ ਦੀ ਨਾਲ ਇਹ ਪੀਸੀ ਨਾਲ ਦੀ ਨਾਲ ਪੈ।
Thank you.
ਜੀ, ਅੱਜ ਪੁਲ ਗਿਆ ਖੁੱਲ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਅੱਜ?
ਬਹੁਤ ਵਧੀਆ ਲੱਗ ਰਿਹਾ ਜੀ। ਕਾਫੀ ਸਮਾਂ ਚਲੋ ਅਸੀਂ ਕਿਤੇ ਨਾ ਮੁਸ਼ਕਲਾਂ ਦਾ ਸਾਹਮਣਾ ਕੀਤਾ, ਚਲੋ ਬਹੁਤ ਵਧੀਆ ਤੇ ਬੜੀ ਖੁਸ਼ੀ। ਮੈਂ ਉੱਧਰ ਚੱਲਿਆ ਸੀਗਾ ਟੈਂਕ ਵਾਲੀ ਬਸਤੀ, ਤੇ ਜਦੋਂ ਮੈਨੂੰ ਪਤਾ ਲੱਗਾ ਵੀ ਆਹ ਪੁਲ ਚੱਲ ਗਿਆ ਤੇ ਸੁਣ ਕੇ ਬਹੁਤ ਖੁਸ਼ੀ ਹੋਈ, ਹੁਣ ਇੱਧਰ ਹੀ ਜਾਵਾਂਗੇ। ਤੇ ਬਹੁਤ ਬਹੁਤ ਵਧੀਆ ਸਾਰਿਆਂ ਦਾ, ਤੇ ਸਾਰੇ ਜਿੰਨੇ ਵੀ ਆਪਣੇ ਨਿਵਾਸੀ ਨੇ ਸ਼ਹਿਰ ਦੇ, ਉਹਨਾਂ ਦੀ ਸਹੂਲਤ ਬਣ ਗਈ ਹੈ ਜੀ। ਤੇ ਕਾਫੀ ਸਮਾਂ ਜਿਹੜਾ ਔਖਾ ਕੱਢਿਆ, ਹੁਣ ਵਧੀਆ ਜੀ।
ਭਾਜੀ, ਜਿੱਥੇ ਪੁਲ ਖੁੱਲ੍ਹਣ ਦਾ ਵੱਡੇ ਹੋਇਆ, ਵੱਡਿਆਂ ਨੂੰ ਫਾਇਦਾ ਹੋਇਆ, ਛੋਟੇ ਬੱਚਿਆਂ ਨੂੰ ਵੀ ਉਹਦਾ ਫਾਇਦਾ ਹੋਏਗਾ?
ਛੋਟੇ ਬੱਚਿਆਂ ਨੂੰ ਤਾਂ ਬਹੁਤ ਜ਼ਿਆਦਾ ਜੀ। ਛੋਟੇ ਬੱਚਿਆਂ ਨੂੰ ਘੱਟੋ ਘੱਟ ਅੱਧਾ ਘੰਟਾ ਐਕਸਟਰਾ ਲੱਗਦਾ ਸੀ ਜਿਹੜੇ ਬੱਚੇ ਸਕੂਲ ਜਾਂਦੇ ਸੀਗੇ। ਜੇ ਮੰਨ ਲਓ ਸਕੂਲ ਦਾ ਟਾਈਮ 9 ਵਜੇ ਦਾ ਤੇ ਉਹਨਾਂ ਨੂੰ ਅੱਧਾ ਪੌਣਾ ਘੰਟਾ ਪਹਿਲਾਂ ਚੱਲਣਾ ਪੈਂਦਾ ਸੀਗਾ। ਉਸ ਤੋਂ ਬਾਅਦ ਘਰੇ ਲੇਟ ਆ ਕੇ ਰੋਟੀ ਪਾਣੀ, ਗਾਂਹ ਟਿਊਸ਼ਨਾਂ ਦਾ ਟਾਈਮ, ਸਾਰਾ ਕੁਝ ਸਫਰ ਕਰਦੇ ਸੀਗੇ ਤੇ ਇਹਦੇ ਨਾਲ ਕਾਫੀ ਸਹੂਲਤ ਹੋ ਗਈ ਜੀ ਸਾਰੇ ਸਾਰੇ ਨਿਵਾਸੀਆਂ ਦਾ।
ਬਾਈ, ਕੀ ਨਾਮ ਹੈ? ਕੀ ਨਾਮ
ਮੇਰਾ ਕਵਲਜੀਤ ਸਿੰਘ ਉਰਫ ਜੈਲਾ ਸੰਧੂ। ਹਾਂਜੀ। ਚਲੋ।
ਖੁੱਲ ਗਿਆ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਬਹੁਤ ਵਧੀਆ ਜੀ, ਸ਼ਹਿਰ ਨੂੰ ਸੁੱਖ ਹੋ ਗਿਆ ਜੀ।
ਕਿੱਦਾਂ ਦਾ ਲੱਗਦਾ ਲੈ ਵੀ ਅੱਜ
ਬਹੁਤ ਨਜ਼ਾਰਾ, ਮੈਂ ਕਹਿੰਦਾ ਇਹਦੇ ਵਧੀਆ ਕੰਮ ਹੀ ਕੋਈ ਨਹੀਂ ਹੈਗਾ ਜਿਹੜਾ ਅੱਜ ਕੀਤਾ ਤੁਸੀਂ।
ਕਿਉਂਕਿ ਉਧਰ ਦੀ ਬਹੁਤ ਜ਼ਿਆਦਾ ਔਖਾ ਸੀ, ਹੈ ਨਾ ਜੀ?
ਹਾਂਜੀ ਹਾਂਜੀ, ਉੱਥੇ ਜਾਮ ਲੱਗਦਾ ਸੀ, ਇੱਥੇ ਬਹੁਤ ਵਧੀਆ ਨਜ਼ਾਰਾ ਆ ਗਿਆ। ਨਾਲੇ ਪ੍ਰਧਾਨ ਜੀ ਦੀ ਮਿਹਰਬਾਨੀ ਜਿਹਨੇ ਖੁਲਵਾਇਆ।
ਜੀ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਅੱਜ?
ਸਰ, ਮੈਨੂੰ ਬਹੁਤ ਖੁਸ਼ੀ ਹੋਈ ਹੈ। ਮੈਂ ਪੰਜਾਬ ਪੁਲਿਸ ਦਾ ਵੀ ਉੱਥੇ ਧੰਨਵਾਦ ਕਰਕੇ ਆਇਆ ਔਰ ਮੈਨੂੰ ਪਤਾ ਲੱਗਿਆ ਕਿ ਕੋਹਰੇ ਦੀ ਵਜ੍ਹਾ ਕਰਕੇ ਰੀਮਿਕਸ ਨਹੀਂ ਪਾਇਆ ਗਿਆ, ਪਰ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਟਾਈਮਲੀ ਖੁੱਲ ਗਿਆ ਔਰ ਸਾਨੂੰ ਸੁਵਿਧਾ ਬਹੁਤ ਜ਼ਿਆਦਾ ਹੋ ਗਈ ਹੈ। ਮੈਂ ਬਹੁਤ ਬਹੁਤ thanks, thank you very much.
ਪੁਲ ਖੁੱਲ ਗਿਆ ਅੱਜ ਤੇ ਕਿੱਦਾਂ ਦਾ ਲੱਗ ਰਿਹਾ ਅੱਜ?
ਬਹੁਤ ਵਧੀਆ ਜੀ।
ਹੈਂ?
ਬਹੁਤ ਵਧੀਆ ਜੀ।
ਸੌਖਾ ਲੱਗ ਰਿਹਾ ਹੈ?
ਹਾਂਜੀ, ਬਹੁਤ ਵਧੀਆ।
ਫਸਟ ਗੱਲ ਬੜੀ ਲੋੜ ਸੀ, ਬਹੁਤ ਖੱਜਲ ਖਵਾਰ ਹੋ ਰਹੇ ਸੀ।
ਬੜੀ ਲੋੜ ਸੀਗੀ।
ਉਹ ਪੁਲ ਦੇ ਵਿੱਚ ਫਸ ਜਾਈਦਾ ਸੀ ਟ੍ਰੈਫਿਕ ਦੇ ਵਿੱਚ, ਇੱਧਰ ਜਾਓ ਫਾਟਕ ਬੰਦ, ਤਾਂ ਬਹੁਤ ਖੱਜਲ ਖਵਾਰੀ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਜੀ ਸੰਤੋਖ ਸਿੰਘ, ਸਿੰਘ property dealer ਜੀ।
Thank you.